ਇੱਕ ਭੈਣ ਦਾ ਕਮੈਂਟ ਆਇਆ ਸੀ ਕਿ ਘੀਆ ਕੱਦੂ ਦੀ ਸਬਜ਼ੀ ਬਿਲਕੁਲ ਆਸਾਨ ਤਰੀਕੇ ਦੇ ਨਾਲ ਤੁਸੀਂ ਘਰ ਦੇ ਵਿੱਚ ਕਿਵੇਂ ਤਿਆਰ ਕਰਦੇ ਹੋ। ਜਿਵੇਂ ਆਪਾਂ ਸਿੰਪਲ ਤਰੀਕੇ ਨਾਲ ਘਰ ਵਿੱਚ ਬਣਾਉਣੇ ਆ, ਉਸੇ ਤਰ੍ਹਾਂ ਹੀ ਆਪਾਂ ਅੱਜ ਵੀਡੀਓ ਤਿਆਰ ਕੀਤੀ ਹੈ। ਸਾਦਾ ਤਰੀਕਾ ਤੇ ਟੇਸਟੀ ਇੰਨਾ ਜ਼ਿਆਦਾ ਬਣਦਾ, ਕਹਿੰਦੇ ਹੁੰਦੇ ਨੇ ਮੂੰਹੋਂ ਨਹੀਂ ਲਹਿੰਦਾ। ਸਭ ਤੋਂ ਪਹਿਲਾਂ ਆਪਾਂ ਇਹਦੇ ਲਈ ਇਹ ਕੱਦੂ ਤੇ ਕੱਦੂ ਨੂੰ ਚੰਗੀ ਤਰ੍ਹਾਂ ਛਿੱਲ ਕੇ ਫਿਰ ਉਹਨੂੰ ਕੱਟ ਲਾਂਗੇ। ਜੇ ਇਹਦੇ ਵਿੱਚ ਬੀਜ ਵਗੈਰਾ ਮੋਟੇ ਹੋਏ ਤਾਂ ਤੁਸੀਂ ਉਹਨਾਂ ਨੂੰ ਬਾਹਰ ਕੱਢ ਦਿਓ, ਪਰ ਜੇ ਕੱਦੂ ਜਿੰਨਾ ਜ਼ਿਆਦਾ ਕੱਚਾ ਹੋਊਗਾ ਓਨਾ ਜ਼ਿਆਦਾ ਹੀ ਇਹ ਟੇਸਟੀ ਲੱਗੂਗਾ। ਇਹਨੂੰ ਕੱਟ ਕੇ ਆਪਾਂ ਸਾਈਡ ਤੇ ਰੱਖ ਲਿਆ। ਇਹਨੂੰ ਫਾੜੀਆਂ ਵਗੈਰਾ ਨੂੰ ਬਿਲਕੁਲ ਨਾ ਧੋਇਓ, ਪਹਿਲਾਂ ਹੀ ਤੁਸੀਂ ਛਿੱਲ ਕੇ ਇਹਨੂੰ ਚੰਗੀ ਤਰ੍ਹਾਂ ਧੋ ਲਿਓ। ਫਿਰ ਇੱਕ ਕੜਾਈ ਦੇ ਵਿੱਚ ਤੇਲ ਨੂੰ ਕਰਾਂਗੇ ਗਰਮ, ਵਿੱਚ ਭੁੰਨਾਂਗੇ ਜੀਰਾ। ਜਦੋਂ ਹੀ ਜੀਰਾ ਚੰਗੀ ਤਰ੍ਹਾਂ ਸੋਹਣੀ ਜਿਹੀ ਖੁਸ਼ਬੂ ਦੇਣ ਲੱਗ ਗਿਆ, ਫਿਰ ਵਿੱਚ ਨਾਲ ਦੀ ਨਾਲ ਹੀ ਪਾ ਦਾਂਗੇ ਦੋ ਬਰੀਕ ਕੱਟੇ ਹੋਏ ਪਿਆਜ਼, ਦੋ ਪਾਵਾਂਗੇ ਹਰੀਆਂ ਮਿਰਚਾਂ। ਮਿਕਸ ਕਰਕੇ ਇਹਨੂੰ 6 ਤੋਂ 7 ਮਿੰਟ ਬਿਲਕੁਲ ਸਲੋ ਫਲੇਮ ਤੇ ਹੌਲੀ ਹੌਲੀ ਪਕਾਉਂਦੇ ਜਾਵਾਂਗੇ। ਜਿਵੇਂ ਜਿਵੇਂ ਪਿਆਜ਼ ਪੱਕਦਾ ਜਾਊਗਾ, ਇਹਨੇ ਆਪਣਾ ਕਲਰ ਹੈ ਜਿਹੜਾ ਚੇਂਜ ਕਰ ਦੇਣਾ। ਪਿਆਜ਼ ਜਲਦੀ ਪੱਕ ਜੇ, ਇਹਦੇ ਉੱਪਰ ਜ਼ਰੂਰਤ ਦੇ ਮੁਤਾਬਕ ਆਪਾਂ ਨਮਕ ਪਾ ਦਾਂਗੇ। ਜਿੰਨੇ ਨਮਕ ਦੀ ਸਬਜ਼ੀ ਵਿੱਚ ਜ਼ਰੂਰਤ ਹੈ, ਸਾਰਾ ਨਮਕ ਹੀ ਆਪਾਂ ਇੱਥੇ ਪਾ ਦਾਂਗੇ। ਬਹੁਤ ਸਾਰੀਆਂ ਭੈਣਾਂ ਇਸੇ ਤਰੀਕੇ ਨਾਲ ਹੀ ਤਿਆਰ ਕਰਦੀਆਂ ਹੋਣਗੀਆਂ। ਅਦਰਕ ਲਸਣ ਆਪਾਂ ਇਹਦੇ ਵਿੱਚ ਨਹੀਂ ਪਾਇਆ ਕਿਉਂਕਿ ਕੱਦੂ ਹੈ ਜਿਹੜਾ ਗਰਮੀ ਵਿੱਚ ਠੰਡਾ ਹੁੰਦਾ ਤੇ ਅਦਰਕ ਗਰਮ ਹੁੰਦਾ। ਬਾਕੀ ਜਿਨ੍ਹਾਂ ਨੂੰ ਉਹਦਾ ਟੇਸਟ ਵਧੀਆ ਲੱਗਦਾ ਹੋਵੇ ਉਹ ਤੁਸੀਂ ਪਾ ਸਕਦੇ ਹੋ। ਫਿਰ ਜ਼ਰੂਰਤ ਮੁਤਾਬਕ ਇਹਦੇ ਵਿੱਚ ਪਾਵਾਂਗੇ ਤਿੱਖੀ ਮਿਰਚ, ਥੋੜ੍ਹੀ ਜਿਹੀ ਹਲਦੀ, ਧਨੀਆ ਪਾਊਡਰ। ਮਸਾਲਾ ਇਹਦੇ ਵਿੱਚ ਬਹੁਤ ਹੀ ਘੱਟ ਪੈਂਦਾ, ਚਮਚ ਦਾ ਚੌਥਾ ਹਿੱਸਾ ਆਪਾਂ ਮਸਾਲੇ ਦਾ ਪਾਵਾਂਗੇ। ਥੋੜ੍ਹਾ ਜਿਹਾ ਪਾਣੀ ਪਾ ਕੇ 3-4 ਮਿੰਟਾਂ ਲਈ ਲਗਾਤਾਰ ਮਸਾਲਿਆਂ ਨੂੰ ਪਕਾ ਲਿਓ, ਕਿਉਂਕਿ ਇੱਥੇ ਜਿੰਨਾ ਵਧੀਆ ਮਸਾਲਾ ਪੱਕੂਗਾ ਸਬਜ਼ੀ ਓਨੀ ਜ਼ਿਆਦਾ ਹੀ ਟੇਸਟੀ ਬਣੂਗੀ। ਜਦੋਂ ਹੀ ਮਸਾਲਿਆਂ ਦੀ ਸੋਹਣੀ ਜਿਹੀ ਖੁਸ਼ਬੂ ਆਉਣ ਲੱਗੀ ਤੇ ਇਹਨਾਂ ਨੇ ਆਪਣਾ ਤੇਲ ਜਿਹਾ ਛੱਡਤਾ, ਫਿਰ ਇਹਦੇ ਵਿੱਚ ਪਾ ਦਿਓ ਤੁਸੀਂ ਮੇਥੀ। ਮੇਥੀ ਦੇ ਨਾਲ ਇਹਦੀ ਖੁਸ਼ਬੂ ਹੈ ਜਿਹੜੀ ਬੜੀ ਸੋਹਣੀ ਆਊਗੀ। ਮੇਥੀ ਨੂੰ ਪਾ ਕੇ 2 ਮਿੰਟ ਲਈ ਮਸਾਲੇ ਨੂੰ ਤੁਸੀਂ ਫੇਰ ਪਕਾ ਲਿਓ। ਜਦੋਂ ਹੀ ਇਹ ਬਿਲਕੁਲ ਤਿਆਰ ਹੋ ਗਿਆ, ਵਧੀਆ ਜਿਹੀ ਮਸਾਲੇ 'ਚੋਂ ਖੁਸ਼ਬੂ ਆਉਣ ਲੱਗੀ, ਨਾਲ ਦੀ ਨਾਲ ਹੀ ਵਿੱਚ ਮਿਕਸ ਕਰ ਦਾਂਗੇ ਆਪਾਂ ਕੱਦੂ। ਇੱਥੇ ਆਪਾਂ ਥੋੜ੍ਹਾ ਜਿਹਾ ਪਾਣੀ ਜ਼ਰੂਰ ਪਾਵਾਂਗੇ, 1-2 ਸਪੂਨ, ਤਾਂ ਕਿ ਸਾਰਾ ਮਸਾਲਾ ਚੰਗੀ ਤਰ੍ਹਾਂ ਸਬਜ਼ੀ ਦੇ ਵਿੱਚ ਮਿਕਸ ਹੋ ਜੇ। ਇਹ ਸਬਜ਼ੀ ਤੁਸੀਂ ਕੁੱਕਰ ਵਿੱਚ ਵੀ ਤਿਆਰ ਕਰ ਸਕਦੇ ਹੋ। ਕੁੱਕਰ ਵਿੱਚ ਬਣਾਉਣ ਤੇ ਇਸ ਤੋਂ ਵੀ ਘੱਟ ਟਾਈਮ ਲੱਗਦਾ। ਪਾਣੀ ਉਹਦੇ ਵਿੱਚ ਬਿਲਕੁਲ ਨਾ ਪਾਇਓ ਤੇ ਸਿਰਫ ਇੱਕ ਵਿਸਲ ਲਗਾ ਕੇ ਕੁੱਕਰ ਨੂੰ ਓਪਨ ਕਰਕੇ 4-5 ਮਿੰਟ ਲਈ ਪਕਾ ਲਿਓ। ਇਹ ਵੀ ਬਿਲਕੁਲ ਆਸਾਨ ਤਰੀਕਾ ਹੈ। ਉਸ ਤੋਂ ਬਾਅਦ ਇਹਨੂੰ ਢੱਕ ਕੇ ਆਪਾਂ 5 ਤੋਂ 10 ਮਿੰਟ ਲਗਾਤਾਰ ਪਕਾਵਾਂਗੇ, ਪਰ ਇੱਕ ਵਾਰੀ ਵਿੱਚ ਦੀ ਤੁਸੀਂ ਜ਼ਰੂਰ ਦੇਖ ਲਿਓ। ਕਈ ਵਾਰੀ ਕੱਦੂ ਪਾਣੀ ਛੱਡ ਜਾਂਦਾ ਜਾਂ ਕਈ ਵਾਰੀ ਪਾਣੀ ਵਿੱਚ ਨਹੀਂ ਹੁੰਦਾ। ਜੇ ਪਾਣੀ ਦੀ ਜ਼ਰੂਰਤ ਹੋਵੇ 1-2 ਸਪੂਨ ਪਾ ਦਿਓ, ਪਰ ਆਪਾਂ ਨੂੰ ਕੋਈ ਜ਼ਰੂਰਤ ਨਹੀਂ ਪਈ। ਗੈਸ ਦੀ ਫਲੇਮ ਬਿਲਕੁਲ ਸਲੋ ਸੀ, ਹੌਲੀ ਹੌਲੀ ਇਹ ਪੱਕਿਆ, ਕਾਫੀ ਜ਼ਿਆਦਾ ਇਹ ਪੱਕ ਕੇ ਤਿਆਰ ਹੋ ਗਿਆ। ਇਹਦੇ ਵਿੱਚ ਥੋੜ੍ਹੀ ਜਿਹੀ ਕਸਰ ਸੀ, ਫਿਰ ਇਹਨੂੰ ਢੱਕਤਾ ਆਪਾਂ 3-4 ਮਿੰਟਾਂ ਲਈ ਫੇਰ ਪਕਾ ਲਿਆ। ਉਸ ਤੋਂ ਬਾਅਦ ਆਪਾਂ ਗੈਸ ਨੂੰ ਕਰਾਂਗੇ ਬੰਦ। ਇੱਥੇ ਗੈਸ ਨੂੰ ਤੁਸੀਂ ਬੰਦ ਕਰ ਦੇਣਾ ਤੇ ਫਿਰ ਇਹਨੂੰ ਆਪਾਂ ਢੱਕ ਕੇ ਰੱਖ ਦਾਂਗੇ। ਸਬਜ਼ੀ ਇੱਥੇ ਬਿਲਕੁਲ ਤਿਆਰ ਹੈ।
ਜ਼ਿਆਦਾ ਗਰਮ ਸਬਜ਼ੀ ਦੇ ਵਿੱਚ ਆਪਾਂ ਕੋਈ ਚੀਜ਼ ਨਹੀਂ ਪਾ ਸਕਦੇ, ਕਿਉਂਕਿ ਇਸ ਤੋਂ ਬਾਅਦ ਜਿਹੜੀ ਵੀ ਚੀਜ਼ ਆਪਾਂ ਇਹਦੇ ਵਿੱਚ ਪਾਵਾਂਗੇ, ਜੇ ਉਹ ਜ਼ਿਆਦਾ ਗਰਮ ਵਿੱਚ ਪਾਉਂਗੇ ਤਾਂ ਸਬਜ਼ੀ ਨੇ ਖਰਾਬ ਹੋ ਜਾਣਾ ਗਾ। ਫਿਰ ਆਪਾਂ ਢੱਕਣ ਨੂੰ ਚੱਕ ਕੇ 5 ਕੁ ਮਿੰਟਾਂ ਤੇ ਸਬਜ਼ੀ ਨੂੰ ਰੈਸਟ ਤੇ ਰੱਖਿਆ ਸੀ। ਨਾਲ ਦੀ ਨਾਲ ਹੀ ਇਹਦੇ ਵਿੱਚ ਇੱਕ ਗਲਾਸ ਪਾਵਾਂਗੇ ਮਲਾਈ ਵਾਲਾ ਦੁੱਧ। ਦੁੱਧ ਇੱਥੇ ਤੁਸੀਂ ਚਾਹੋ ਤਾਂ ਗਰਮ ਕਰਕੇ ਪਾ ਸਕਦੇ ਹੋ, ਕਿਉਂਕਿ ਗੈਸ ਆਪਣਾ ਬਿਲਕੁਲ ਬੰਦ ਹੈ। ਮਲਾਈ ਤੇ ਦੁੱਧ ਤੁਸੀਂ ਉਦੋਂ ਪਾਉਣਾ ਹੈ ਜਦੋਂ ਤੁਸੀਂ ਸਬਜ਼ੀ ਐਟ ਏ ਟਾਈਮ ਹੀ ਖਾਣੀ ਹੈਗੀ, ਤਾਂ ਕਿ ਸਬਜ਼ੀ ਹੈ ਜਿਹੜੀ ਗਰਮ ਰਹੇ, ਕਿਉਂਕਿ ਬਾਰ-ਬਾਰ ਸਬਜ਼ੀ ਗਰਮ ਕਰੋਗੇ ਤਾਂ ਦੁੱਧ ਕਈ ਵਾਰ ਵਿੱਚ ਫਟ ਜਾਂਦਾ ਤੇ ਟੇਸਟ ਵਧੀਆ ਨਹੀਂ ਆਉਂਦਾ। ਉੱਪਰ ਪਾ ਦਾਂਗੇ ਢੇਰ ਸਾਰਾ ਧਨੀਆ। ਬਹੁਤ ਹੀ ਮਜ਼ੇਦਾਰ, ਲਾਜਵਾਬ, ਸਿੰਪਲ ਤਰੀਕੇ ਨਾਲ ਬਣੀ ਇਹ ਕੱਦੂ ਦੀ ਸਬਜ਼ੀ ਇੰਨੀ ਜ਼ਿਆਦਾ ਟੇਸਟੀ ਹੈ, ਤੁਸੀਂ ਬਾਰ-ਬਾਰ ਬਣਾਓਗੇ। ਬਾਕੀ ਇਹਦੇ ਉੱਪਰ ਦੇਸੀ ਘਿਓ ਪਾਉਣਾ ਹੋਵੇ, ਜਿੱਦਾਂ ਮਰਜ਼ੀ ਤੁਹਾਡਾ ਦਿਲ ਕਰੇ ਉਸੇ ਤਰੀਕੇ ਨਾਲ ਤੁਸੀਂ ਖਾ ਸਕਦੇ ਹੋ। ਤੇ ਅੱਜ ਦੇ ਟਿਫਨ ਵਿੱਚ ਆਪਾਂ ਇਹ ਸਬਜ਼ੀ ਪਾ ਕੇ ਟਿਫਨ ਪੈਕ ਕਰਤਾ। ਤੁਹਾਨੂੰ ਇਹ ਵੀਡੀਓ ਕਿਹੋ ਜਿਹੀ ਲੱਗੀ ਹੈ, ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਜ਼ਰੂਰ ਕਰ ਦਿਓ। ਹੁਣ ਤੁਸੀਂ ਵੀ ਇਹ ਤਰੀਕੇ ਦਾ ਕੱਦੂ ਬਣਾ ਕੇ, ਜਿਹੜੇ ਨਹੀਂ ਖਾਂਦੇ, ਇੱਕ ਵਾਰੀ ਟਰਾਈ ਕਰਕੇ ਜ਼ਰੂਰ ਦੇਖਿਓ ਤੇ ਮੈਨੂੰ ਕਮੈਂਟ ਕਰਕੇ ਦੱਸਿਓ ਤੁਹਾਡੀ ਸਬਜ਼ੀ ਹੈ ਜਿਹੜੀ ਉਹ ਕਿਹੋ ਜਿਹੀ ਬਣੀ। ਪੂਰੀ ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਚੈਨਲ ਨੂੰ ਸਪੋਰਟ ਕਰਿਆ ਕਰੋ ਤੇ ਜਿਨ੍ਹਾਂ ਨੇ ਹਜੇ ਤੱਕ ਚੈਨਲ ਨੂੰ ਫੋਲੋ ਨਹੀਂ ਕੀਤਾ, ਜਲਦੀ ਤੋਂ ਜਲਦੀ ਚੈਨਲ ਨੂੰ ਫੋਲੋ ਕਰ ਲਓ। ਧੰਨਵਾਦ ਜੀ।